ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ।
ਮਹਾਰਾਜ ਦੇ ਜਿਹੜੇ ਪਿਆਰੇ ਆ ਉਹ ਹਰ ਵਕਤ ਮਹਾਰਾਜ ਦੇ ਗੁਣਾਂ ਨੂੰ, ਰਾਮ ਨਾਮ ਨੂੰ ਜਪਦੇ ਰਹਿੰਦੇ ਹੈ ਤੇ ਗੁਣਾਂ ਨੂੰ Kirtan 'ਚ ਪਾ ਕੇ ਗਾਉਂਦੇ ਹਨ।
ਜੇ ਕੋਈ ਨਿੰਦ ਕਰੇ ਹਰ ਜਨ ਕੀ,
ਉਹ ਤਾਂ ਨਿਰਵੈਰ ਪੁਰਖ ਹੈ, ਸਾਰਿਆਂ ਨਾਲ ਪਿਆਰ ਕਰਦੇ ਹੈ, ਸਭਨਾਂ ਦਾ ਭਲਾ ਮਨਾਉਂਦੇ ਮਹਾਰਾਜ ਦੇ ਪਿਆਰੇ। ਤਾਂ ਜੇ ਕੋਈ ਅਣਹੋਈ ਉਹਨਾਂ ਦੀ ਵਡਿਆਈ ਨੂੰ ਨਾ ਸਹਾਰ ਕੇ ਅਣਹੋਈ ਨਿੰਦਿਆ ਕਰੇ, ਕਹੇ ਕਿ ਇਹਦੇ ਚ ਔਗਣ ਹਨਗੇ, ਇਉਂ ਅਣਹੋਏ ਦੋਸ਼ ਆਰੋਪੇ ਜੇ ਕੋਈ ਹਰੀ ਦੇ ਜਾਂਦੇ।
ਆਪਣਾ ਗੁਣ ਨਾ ਗਵਾਵੈ।
ਕਈ ਆਦਮੀ ਉੱਧਰ ਜਾਂਦੇ ਵੀ ਸਾਡੀ ਨਿੰਦਿਆ ਕਰਦੇ, ਚਲੋ ਅਸੀਂ ਹੁਣ ਕੀ ਭਜਨ ਬੰਦਗੀ ਕਰਨੀ ਹੈ। ਇਸ ਪ੍ਰਕਾਰ ਨਹੀਂ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਜਿਹੜੇ ਵਾਹਿਗੁਰੂ ਦੇ ਪਿਆਰੇ ਹਨ, ਆਪ ਦਾ ਗੁਣ ਉਪਕਾਰ ਕਰਨ ਵਾਲਾ ਜਿਹੜਾ ਸੁਭਾਅ ਹੈ ਨਾ, ਪਰਉਪਕਾਰੀ ਸੁਭਾਅ, ਉਹ ਗਵਾਉਂਦੇ ਨਹੀਂ, ਹਰ ਵਕਤ ਕਾਇਮ ਰੱਖਦੇ।
ਆਪਣਾ ਗੁਣ ਨਾ ਗਵਾਵੈ।
ਜਿਵੇਂ ਸਾਧ ਸੰਗਤ ਜੀ ਇੱਕ ਬਿੱਛੂ ਸੀ, ਉਹ ਪਾਣੀ ਦੇ ਵਿੱਚ ਡੁੱਬ ਰਿਹਾ ਸੀ। ਉਹਨੂੰ ਵੇਖ ਕਰਕੇ ਕਿਸੇ ਨੇ ਕਿਹਾ ਜੀ ਇਹਨੂੰ ਕੱਢ ਦਿਓ, ਜਾਨਵਰ ਡੁੱਬਦਾ ਹੈ। ਸੰਤ ਮਹਾਤਮਾ ਉਹਨੂੰ ਬਿੱਛੂ ਨੂੰ ਕੱਢਣ ਜਦੋਂ ਪਾਣੀ ਤੋਂ ਬਾਹਰ ਨਿਕਲੇ ਉਦੋਂ ਡੰਗ ਮਾਰੇ, ਫਿਰ ਹੱਥ ਹਿੱਲ ਕੇ ਡਿੱਗ ਪਵੇ, ਫਿਰ ਚੱਕ ਕੇ ਕੱਢਣ, ਫਿਰ ਉਹ ਡੰਗ ਮਾਰੇ, ਫਿਰ ਡਿੱਗ ਪਵੇ ਹੱਥ ਹਿੱਲ ਕੇ। ਇਸ ਤਰ੍ਹਾਂ ਕਰਦਿਆਂ ਉਹਨੂੰ ਕਿਹਾ, ਮਹਾਰਾਜ ਤੁਸੀਂ ਇਹ ਬਿੱਛੂ ਨੂੰ ਕਾਹਨੂੰ ਚੱਕਦੇ ਹੋ? ਕਹਿੰਦੇ ਵੀ ਇਹ ਆਪਦਾ ਡੰਗ ਮਾਰਨ ਦਾ ਸੁਭਾਅ ਨਹੀਂ ਛੱਡਦਾ ਤੇ ਮੈਂ ਆਪਦਾ ਪਰਉਪਕਾਰ ਵਾਲਾ ਸੁਭਾਅ ਕਿਉਂ ਛੱਡਾਂ? ਇਸ ਪ੍ਰਕਾਰ ਸਾਧ ਸੰਗਤ ਜੀ ਆਪਦਾ ਗੁਣ ਉਪਕਾਰ ਵਾਲਾ ਸੁਭਾਅ ਨਹੀਂ ਉਹ ਗਵਾਉਂਦੇ, ਹਰ ਵਕਤ ਉਪਕਾਰ ਹੀ ਕਰਦੇ ਰਹਿੰਦੇ। ਜਿਹੜੇ ਵਕਾਰੀ ਆਦਮੀ ਉਹਨਾਂ ਤੇ ਵੀ ਉਪਕਾਰ ਕਰਦੇ ਰਹਿੰਦੇ ਹਨ। ਇਉਂ ਆਪਦਾ ਗੁਣ ਨਾ ਜਿਹੜਾ ਭਲਾ ਕਰਨ ਦਾ ਉਹ ਨਹੀਂ ਗਵਾਉਂਦੇ ਹਰ ਵਕਤ ਆਪਦਾ। ਉਹ ਜਦੋਂ ਸਾਕਤ ਆਦਮੀ ਆਪਦੀ ਆਦਤ ਨਹੀਂ ਛੱਡਦੇ, ਗੁਰਮੁਖ ਆਪਣੇ ਸੁਭਾਅ ਨੂੰ ਚੰਗੇ ਨੂੰ ਕਿਉਂ ਛੱਡਦੇ ਨੇਕ ਨੂੰ? ਇਸ ਪ੍ਰਕਾਰ ਦਾ ਉਹਨਾਂ ਦਾ ਸੁਭਾਅ ਹੁੰਦਾ ਹੈ, ਆਪਣਾ ਗੁਣ ਨਾ ਗਵਾਵੈ। ਤੇ ਜਿਹੜਾ ਕੋਈ ਨਿੰਦਿਆ ਕਰਦਾ ਹੈ, ਅਰਥ ਤਾਂ ਇਹੋ ਹੀ ਹੈ ਗੁਣ ਨਾ ਗਵਾਵੈ, ਉਹ ਆਪਦੇ ਗੁਣਾਂ ਨੂੰ ਗਵਾ ਲੈਂਦਾ ਹੈ। ਮਹਾਤਮਾ ਦਾ ਕੀ ਵਿਗਾੜਦਾ, ਉਹਦੇ ਗੁਣ ਉਪਕਾਰ ਆਦਿਕ ਸੁਭਾਅ ਦੁਨੀਆ ਨੂੰ ਭੁੱਲ ਜਾਂਦੇ ਹਨ। ਪਾਠ ਗੁਣ ਨਾ ਗਵਾਵੇ ਕਰਨਾ, ਨੰਨੇ ਨੂੰ ਔਂਕੜ ਹੈ ਨਾ ਪਹਿਲਾਂ ਗੁਣ ਨਾ ਗਵਾਵੇ।
ਰਹਾਉ। ਹਾਂਜੀ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ।
ਉਹ ਗੁਰਮੁਖ ਕਿਸੇ ਤੇ ਵੈਰ ਵਿਰੋਧ ਨਹੀਂ ਕਰਦੇ, ਉਹ ਜਾਣਦੇ ਆ ਅੰਤਰਜਾਮੀ ਵਾਹਿਗੁਰੂ ਆਪੇ ਦੈਂਤ ਲਾਜ ਤੇ ਭਗਤ ਜਨਾਂ ਕੋ ਆਪੇ ਰਾਖਾ ਸੋਈ। ਆਪ ਹੀ ਪਰਖਣ ਵਾਸਤੇ ਮਹਾਰਾਜ ਨੇ ਕੌਂਤਕ ਕੀਤੇ ਆ, ਉਹ ਜਾਣਦਾ ਹੈ। ਇਸ ਪ੍ਰਕਾਰ ਜਾਣ ਕੇ ਉਹ ਕਹਿੰਦੇ ਜੋ ਕੁਝ ਕਰਦਾ ਸਰਬ ਕਾ ਮਾਲਕ ਆਪ ਹੀ ਕੌਂਤਕ ਕਰ ਰਿਹਾ ਹੈ, ਸਾਡੀ ਪਰਖ ਵਾਸਤੇ ਸਾਡਾ ਇਮਤਿਹਾਨ ਲੈ ਰਿਹਾ ਕਿ ਪਾਸ ਹਨ ਕਿ ਨਹੀਂ, ਕਿ ਕਿਸੇ ਦੀ ਵਿਰੋਧਤਾ ਵੇਖ ਕੇ ਇਸ ਪਾਸਿਓਂ ਹਟ ਤਾਂ ਨਹੀਂ ਜਾਂਦੇ ਪਰਉਪਕਾਰ ਵੱਲੋਂ। ਇਉਂ ਜਾਣ ਕੇ ਮਸਤ ਹੋ ਕੇ ਵਾਹਿਗੁਰੂ ਜੀ ਜੁੜੇ ਰਹਿੰਦੇ ਹਨ।
ਹਰ ਆਪੇ ਕਾਰ ਕਮਾਵੈ।
ਹਰੀ ਆਪ ਹੀ ਸਾਰੀ ਕਾਰ ਨੂੰ, ਭਾਵ ਭਗਤੀ ਨੂੰ ਵੀ ਕਮਾਉਂਦਾ ਹੈ ਆਪੇ ਹੀ।
ਜੋ ਕਿਛ ਕਰੇ ਸੋ ਆਪੇ ਸੁਆਮੀ।
ਜੋ ਕੁਛ ਕਰ ਰਿਹਾ ਆਪ ਹੀ ਮਾਲਕ ਕਰ ਰਿਹਾ ਹੈ।
ਹਰ ਆਪੇ ਕਾਰ ਕਮਾਵੈ।
ਆਪਣੀ ਬੰਦਗੀ ਦਾ ਮਾਣ ਨਹੀਂ ਕਰਦੇ, ਕਹਿੰਦੇ ਹਰੀ ਆਪ ਹੀ ਭਗਤੀ ਰੂਪ ਕਾਰ ਨੂੰ ਵੀ ਕਮਾ ਰਿਹਾ ਹੈ।
ਹਰ ਆਪੇ ਹੀ ਮਤ ਦੇਵੈ ਸੁਆਮੀ।
ਆਪ ਹੀ ਕਰਤਾਰ ਸਰਬ ਕਾ ਮਾਲਕ ਸ੍ਰੇਸ਼ਟ ਮਤ ਇਹਨਾਂ ਨੂੰ ਬਖਸ਼ ਦੇਵੇਗਾ, ਕਿਰਪਾ ਕਰੇਗਾ।
ਹਰ ਆਪੇ ਬੋਲ ਬੁਲਾਵੈ।
ਆਪ ਹੀ ਹਰੀ ਪਰਖਣ ਵਾਸਤੇ ਜਿਹੜੇ ਬੋਲ ਹੈ, ਕਿਸੇ ਪ੍ਰਕਾਰ ਦੇ ਵਿਅੰਗ ਬਚਨ ਕਹਿਣੇ, ਇਹਨਾਂ ਬੋਲਾਂ ਨੂੰ ਵੀ ਆਪ ਹੀ ਬੁਲਾਉਂਦਾ ਹੈ। ਹਰੀ ਆਪ ਹੀ ਬੋਲ ਮਹਾਂਵਾਕਾਂ ਨੂੰ ਗੁਰਾਂ ਦੁਆਰਾ ਬੁਲਾਉਂਦਾ ਹੈ।
ਹਰ ਆਪੇ ਪੰਚ ਤਤ ਵਿਸਥਾਰਾ।
ਆਪ ਹੀ ਹਰੀ ਨੇ ਪੰਜਾਂ ਤੱਤਾਂ ਦਾ ਵਿਸਤਾਰ ਕੀਤਾ ਹੋਇਆ ਹੈ, ਪ੍ਰਿਥਵੀ ਆਕਾਸ਼ ਆਦਿਕਾਂ ਦਾ।
ਵਿੱਚ ਧਾਤੂ ਪੰਚ ਆਪ ਪਾਵੈ।
ਇਹਦੇ ਵਿੱਚ ਧਾਤੂ ਅੰਸ਼ਾਂ ਜਿਹੜੀਆਂ ਪੰਜ ਮਾਇਆ ਦੀਆਂ ਵੀ ਆਪ ਹੀ ਪਾਈਆਂ। ਇਹ ਪਰਖਣ ਵਾਸਤੇ ਲੋਕਾਂ ਦੇ ਦੇਖਿਆ ਵੇਖੇ ਗੁਣ ਵੀ ਅੰਦਰ ਹਨਗੇ। ਜਿਸ ਪ੍ਰਕਾਰ ਸਹਿਣਸ਼ੀਲ ਨਿਭਰਾਤੇ, ਸਹਿਣ ਸੁਭਾਅ ਜਿਹੜਾ ਹੈ, ਸੀਲ ਸੁਭਾਅ ਨਰਮ ਸੁਭਾਅ ਹੈ, ਭ੍ਰਾਂਤੀ ਤੋਂ ਰਹਿਤ ਹੋਣਾ, ਜਿਵੇਂ ਆਕਾਸ਼ ਖੋਭ ਤੋਂ ਰਹਿਤ ਹੈ, ਪ੍ਰਿਥਵੀ ਜਿਹੜੀ ਹੈ, ਜਿਵੇਂ ਪ੍ਰਿਥਵੀ ਕੋ ਧਰਤੀ ਦੇ ਵਿੱਚ ਇਹ ਗੁਣ ਹੁੰਦੇ ਆ। ਬ੍ਰਹਮ ਗਿਆਨੀ ਕਾ ਧੀਰਜ ਏਕ, ਜਿਉਂ ਬਸਦਾ ਕੋ ਖੋਦਾ ਕੋ ਚੰਦਨ ਲੇਪ, ਕੋਈ ਧਰਤੀ ਨੂੰ ਪੱਟੀ ਜਾਏ, ਕੋਈ ਚੰਦਨ ਦੀ ਲੇਪ ਕਰੀ ਜਾਵੇ, ਇੱਕ ਰਸ ਧਰਤੀ ਰਹਿੰਦੀ ਹੈ। ਇਸੇ ਪ੍ਰਕਾਰ ਕੋਈ ਆਦਰ ਕਰੀ ਜਾਵੇ, ਕੋਈ ਨਿਰਾਦਰੀ ਕਰੀ ਜਾਵੇ, ਇਉਂ ਧਰਤੀ ਜਿਵੇਂ ਪੌਣ ਦਾ ਸੁਭਾਅ ਹੈ, ਸੀਤਮੰਦ ਸੁਗੰਧ ਚਲਿਓ ਸਰਬ ਥਾਨ ਸਮਾਨ, ਜਹਾਂ ਸਾਕਸ਼ ਤਹਾਂ ਲਾਗੋ ਤਿਲ ਨ ਸੰਕਾ ਮਾਨ। ਧਰਤੀ ਪੌਣ ਦਾ ਸੁਭਾਅ ਹੈ, ਜੇ ਤਾਂ ਚੰਗੇ ਸੋਹਣੇ ਬਾਗਾਂ ਵਿੱਚ ਦੀ ਤੇ ਖੁਸ਼ਬੂ ਲਿਆਉਂਦੀ ਹੈ, ਅਤੇ ਜੇ ਕੋਈ ਹੱਡਾ ਜਿਹੜੇ ਵੀ ਦੀ ਆਉਂਦੀ ਹੈ ਤੇ ਉਹਦੇ 'ਚ ਬਦਬੂ ਆਉਂਦੀ ਹੈ, ਉਹ ਸ਼ੰਕਾ ਨਹੀਂ ਮੰਨਦੀ, ਸਾਰਿਆਂ ਵਿੱਚ ਦੀ ਪੌਣ ਉਸੇ ਦਾ ਨਿਰਲੇਪ ਰਹਿੰਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਹੇ ਜਿਹੇ ਸੁਭਾਅ ਹੈ ਤਾਮਸੀ ਪੁਰਖ ਜਿਹੜੇ ਬਦਬੂ ਵਾਲੇ ਹੈ, ਰਾਜਸੀ ਚਲਾਕ ਹਨਗੇ, ਸਾਂਤ ਕੀ ਨਰਮ ਹਨਗੇ। ਇਉਂ ਜਿਸ ਪ੍ਰਕਾਰ ਧਾਤ ਸੁਭਾਅ ਉਹਨਾਂ ਦੇ ਪੌਣ ਵਰਗਾ ਸੁਭਾਅ ਹੈ, ਇਸੇ ਪ੍ਰਕਾਰ ਮਹਾਤਮਾ ਜਾਣਦੇ ਹਨ। ਪਾਣੀ ਦਾ ਸੁਭਾਅ ਜਿਵੇਂ ਆਪ ਨਿਰਮਲ ਹੈ, ਹੋਰ ਦੀ ਮੈਲ ਧੋ ਕੇ ਨਿਰਮਲ ਕਰ ਦਿੰਦਾ ਹੈ। ਅਗਨੀ ਦਾ ਸੁਭਾਅ ਹੈ, ਆਪ ਪ੍ਰਕਾਸ਼ ਰੂਪ ਹੈ, ਜਿਹੜੀ ਚੀਜ਼ ਪੈਂਦੀ ਉਸ ਨੂੰ ਵੀ ਲਾਲ ਪ੍ਰਕਾਸ਼ ਵਾਲੀ ਕਰ ਦਿੰਦੀ ਹੈ। ਆਕਾਸ਼ ਖੋਭ ਤੋਂ ਰਹਿਤ ਹੈ, ਜਿਸ ਪ੍ਰਕਾਰ ਹਨੇਰੀਆਂ ਬੱਦਲ ਆਦਿਕ ਆਉਂਦੇ ਹੈ, ਫਿਰ ਵੀ ਉਸੇ ਤਰ੍ਹਾਂ ਰਹਿੰਦਾ ਹੈ। ਇਉਂ ਪੰਜਾਂ ਤੱਤਾਂ ਦੇ ਸੁਭਾਅ ਜਿਹੜੇ ਹੈ,
ਵਿੱਚ ਧਾਤੂ ਪੰਚ ਆਪ ਪਾਵੈ।
ਆਪ ਹੀ ਪੰਜਾਂ ਤੱਤਾਂ ਦੇ ਸੁਭਾਅ ਜਿਹੜੇ ਗੁਣਾਂ ਵਾਲੇ ਆਪ ਪਾਏ ਹਨ।
ਆਪ ਹੀ ਪਰਖਣ ਵਾਸਤੇ ਦੂਜੇ ਧਾਤੂ ਮਾਈਕੀ ਸੁਭਾਅ ਹਨਗੇ, ਜਿਹੜੇ ਕਾਮ ਜਿਹੜਾ ਹੈ ਪਾਣੀ ਦਾ ਸੁਭਾਅ ਹੈ, ਕ੍ਰੋਧ ਜਿਹੜਾ ਅਗਨੀ ਦਾ ਸੁਭਾਅ ਹੈ, ਇਸੇ ਪ੍ਰਕਾਰ ਆਕਾਸ਼ ਦਾ ਲੋਭ ਹੈ ਅਤੇ ਹੰਕਾਰ ਜਿਹੜਾ ਹੈ ਇਹ ਵੀ ਆਕਾਸ਼ ਦਾ ਸੁਭਾਅ ਹੈ, ਅਤੇ ਜੜਤ ਆਦਿਕ ਪ੍ਰਿਥਵੀ ਆਦਿਕਾਂ ਦੇ ਸੁਭਾਅ ਹਨਗੇ। ਇਸ ਪ੍ਰਕਾਰ ਦੇ ਤੱਤਾਂ ਦੇ ਸੁਭਾਅ ਜਿਹੜੇ ਹਨਗੇ, ਇਹਨਾਂ ਪੰਜ ਧਾਤੂ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਆਪ ਹੀ ਜੀਆਂ ਨੂੰ ਪਰਖਣ ਵਾਸਤੇ ਪਾਉਣਾ ਕੀਤੇ ਆ। ਵੇਖੀਏ ਮੇਰੇ ਵੱਲ ਆਉਂਦੇ ਆ ਕਿ ਔਗਣਾਂ 'ਚ ਫਸਦੇ ਆ।
ਜਨ ਨਾਨਕ ਸਤਿਗੁਰ ਮੇਲੇ ਆਪੇ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਸਤਿਗੁਰਾਂ ਦੇ ਨਾਲ ਆਪ ਮੇਰਾ ਵਾਹਿਗੁਰੂ ਮੇਲ ਦਿੰਦਾ ਹੈ, ਆਪ ਹੀ ਹਰੀ ਉਹਨਾਂ ਦਾ ਇੱਕ ਆਸਰੀ ਸੰਪਦਾ ਨੂੰ ਮੇਟ ਕੇ ਦੈਵੀ ਸੰਪਦਾ ਦੇ ਕਰਕੇ ਜੰਮਣ ਮਰਨ ਦਾ ਝਗੜਾ ਚੁਕਾ ਦਿੰਦਾ, ਮੁਕਤ ਕਰ ਦਿੰਦਾ।
ਹਰ ਆਪੇ ਝਗਰ ਚੁਕਾਵੈ।
ਐਸਾ ਉਹ ਕਿਰਪਾਲੂ ਹੈ ਪਰਮੇਸ਼ਰ।